ਅੱਜ ਮੈਂ ਆਈ ਹਾਂ ਜੀ ਵਿਆਹ ਦੇ ਵਿੱਚ। ਇਹ ਮੌਕਟੇਲ ਆਇਆ ਸਵਾਦ ਕੁੜੀਓ? ਪਲੇਟ ਵੇਖੋ, ਸਬਰ ਹੀ ਨਹੀਂ ਹੋਣ ਦਿਆ। ਹੈਲੋ ਫਰੈਂਡਸ, ਅੱਜ ਮੈਂ ਆਈ ਹਾਂ ਜੀ ਵਿਆਹ ਦੇ ਵਿੱਚ। ਵਿਆਹ ਦੇ ਵਿੱਚ ਇੰਜੋਏ ਕਰਨ ਲਈ ਤੇ ਬਹੁਤ ਹੀ ਮਜ਼ਾ ਆਉਂਦਾ ਇੱਥੇ ਇੰਡੀਆ ਦੇ ਵਿੱਚ ਵਿਆਹ ਕਰਨ ਦਾ। ਖਾਧਾ ਪੀਤਾ ਖੂਬ ਮੈਂ, ਤੇ ਹੁਣ ਮੈਂ ਤੁਹਾਨੂੰ ਇਹ ਸਾਰਾ ਰੈਸਟੋਰੈਂਟ ਰੈਸਟੋਰੈਂਟ ਜਿਹੜਾ ਇਹਨਾਂ ਨੇ ਬੁੱਕ ਕੀਤਾ ਉਹ ਦਿਖਾਉਣੀ ਆ। ਦੇਖੋ ਜੀ, ਕਿੰਨਾ ਸੋਹਣਾ ਉਹਨਾਂ ਨੇ ਬਣਾਇਆ। ਤੇ ਅਸੀਂ ਪਹੁੰਚ ਗਏ ਸੀਗੇ ਟਾਈਮ ਨਾਲ ਹੀ ਖਾਣ ਪੀਣ ਲਈ। ਤੇ ਚਲੋ ਹੁਣ ਮੈਂ ਤੁਹਾਨੂੰ ਵੀ ਇਹਦਾ ਓਵਰਵਿਊ ਦਿਖਾਉਣੀ ਆ ਤੇ ਤੁਸੀਂ ਵੀ ਦੇਖਿਓ ਤੇ ਦੇਖੋ ਕਿੱਡਾ ਸੋਹਣਾ ਹੋਇਆ ਹੈ। ਸੋ ਫਰੈਂਡਸ, ਆਹ ਵਾਲਾ ਹੈਗਾ ਜੀ ਐਂਜਲ ਵਾਲਾ, ਤੇ ਹੁਣ ਮੈਂ ਚੜ੍ਹ ਕੇ ਇੱਥੇ ਬਣਾਵਾਂਗੀ ਥੋੜੀ ਜਿਹੀ ਵੀਡੀਓ ਤੇ ਤੁਸੀਂ ਦੇਖਿਓ how I am look. ਅੱਜ ਮੈਂ ਬਣੂੰਗੀ ਐਂਜਲ। ਸੋ ਫਰੈਂਡਸ, ਹੁਣ ਮੈਂ ਟਰਾਈ ਕਰਨ ਜਾ ਰਹੀ ਹਾਂ ਇਹ ਮੌਕਟੇਲ ਤੇ ਦੇਖਦੇ ਹਾਂ ਟੇਸਟ ਕਿੱਦਾਂ ਦਾ। ਕੀ ਮੌਕਟੇਲ ਬਹੁਤ ਵਧੀਆ ਟੇਸਟ ਹੈਗਾ। ਤੁਸੀਂ ਵਿਆਹ ਦੇ ਵਿੱਚ ਨਾ ਆਓ ਤੇ ਨਾ ਕੁਝ ਪੀਓ, ਤੇ ਮੈਂ ਕਰਾਂਗੀ ਇੰਜੋਏ ਹੁਣ ਇਕੱਲੀ ਆਪਣੀ ਭੈਣ ਦੇ ਨਾਲ। ਗਾਇਸ, ਮੌਕਟੇਲ। ਸੋ ਫਰੈਂਡ, ਆਹ ਵਾਲਾ ਸੀਗਾ ਬਾਹਰ ਵਾਲਾ ਨਜ਼ਾਰਾ ਤੇ ਖਾ ਕੇ ਆ ਗਿਆ ਜੀ ਆਨੰਦ ਤੇ ਢਿੱਡ ਹੋ ਗਏ ਫੁੱਲ ਹੋਣੇ। ਆਇਆ ਸਵਾਦ ਕੁੜੀਓ? ਯੈਸ, ਆ ਗਿਆ ਸਵਾਦ।
ਹਾਂਜੀ ਹਾਂਜੀ।
ਤੇ ਹੁਣ ਅਸੀਂ ਚੱਲਣ ਖਾਣ ਲੱਗੀਆਂ ਅੰਦਰ ਪਕੌੜੇ।
ਪਕੌੜੇ ਵੀ ਖਾ ਲਿਓ।
ਹੁਣ ਅਟੈਕ ਹੁੰਦਾ ਪਕੌੜਾ, ਨਾਲ ਤੁਹਾਨੂੰ ਵੀ ਦਿਖਾਉਂਦੇ ਆ ਕਿ ਪਕੌੜੇ ਕਿੱਦਾਂ ਦੇ। ਚਲੋ ਫਿਰ ਆ ਜਾਓ ਫਿਰ। ਆ ਦੇਖੋ ਪਿੱਛੇ ਕਿੰਨਾ ਸੋਹਣਾ ਹੈ। ਮੈਨੂੰ ਵੀ ਦੱਸਿਓ ਮੈਂ ਵੀ ਸੋਹਣੀ ਲੱਗਣੀ ਕਿ ਨਹੀਂ। ਫਰੈਂਡਸ, ਆ ਦੇਖੋ ਅੰਦਰਲੇ ਪਾਸੇ। ਹੁਣ ਦੇਖਦੇ ਆ ਇੱਥੇ ਖਾਣ ਪੀਣ ਲਈ ਕੀ ਮਿਲਦਾ ਆਪਾਂ ਨੂੰ। ਪੂਰਾ ਫੁੱਲ। ਹਾਂਜੀ ਮੈਡਮ ਜੀ, ਕੀ ਖਾਣ ਲੱਗੇ? ਕੀ ਖਾਣ ਲੱਗੀ? ਪਤਾ ਨਹੀਂ, ਪਲੇਟ ਉਹਦਾ ਭਰ ਲਈ ਤੇ ਪਤਾ ਹੈ ਨਹੀਂ ਕੀ ਖਾਣ ਲੱਗੀ।
ਬਰਾਊਨੀ ਹੈ ਇਹ ਨਾ ਬਣਾ ਦੀ ਵਿੱਚ ਨਹੀਂ ਕਹਿੰਦੇ ਨਾ।
ਇੱਧਰ ਵੇਖੋ, ਸਬਰ ਹੀ ਨਹੀਂ ਹੋਣ ਦਿਆ। ਚਲੋ ਪਾਓ, ਚੱਕੋ ਪਕੌੜੇ ਪਾਓ ਪਲੇਟ 'ਚ। ਦੇਖਦੇ ਅੱਗੇ ਅੱਗੇ ਕਿਹੜੇ ਕਿਹੜੇ।
ਆ ਦੇਖੋ, ਮੈਂ ਲਈ ਬਰਾਊਨੀ, ਮੈਨੂੰ ਪਤਾ ਲੱਗ ਗਿਆ ਇਹਨੂੰ ਬਰਾਊਨੀ ਕਹਿੰਦੇ ਆ।
ਅੱਛਾ, ਹੋਰ ਨਾਲ ਕੀ ਲਵਾਂਗੀ?
ਪਕੌੜਿਆਂ ਨੂੰ ਦਿਲ ਨਹੀਂ ਕਰਦਾ।
ਸੋ ਮੈਂ ਜੀ ਲਿਆ ਹੈ ਚਿਲੀ ਚਿਕਨ ਤੇ ਲਿਆ ਹੈਗਾ ਨਾਲ ਆਮਲੇਟ। Let's try it.
ਮੈਂ ਪੀਉਂਗੀ ਕਾਫੀ। ਪੀਣੀ?
ਕਾਫੀ ਨਹੀਂ ਪੀਣੀ।
ਉਹ ਕੋਲਡ ਡਰਿੰਕ ਮੈਂ ਵੀ ਪੀਂਗੀ। ਕੋਲਡ ਡਰਿੰਕ ਲੈਣੀ?
ਇੱਕ ਰਖਾ ਲਓ ਬਲੈਕ।
Thank you.
ਮੈਂ ਕਾਫੀ ਨਾਲ ਕੋਕ ਪੀਣੀ?
ਜੋ ਜੋ ਦਿਲ ਕਰੇਗਾ।
ਅੱਛਾ।
Chilli chicken
ਇਹਨਾਂ ਦੇ ਗਲਾਸ ਵੀ ਸੋਹਣੇ ਹੈਗੇ ਕੋਲਡ ਡਰਿੰਕ ਵਾਲੇ।
ਹਾਂ।
ਕਿੱਦਾਂ ਦਾ ਸਵਾਦ ਹੈ?
ਸੋ ਫਰੈਂਡਸ, ਆ ਸੀਗਾ ਅੱਜ ਦਾ ਵਲੌਗ ਵਿਆਹ ਦਾ। ਅਸੀਂ ਤਿੰਨਾਂ ਜਾਣੀਆਂ ਨੇ ਬਹੁਤ ਇੰਜੋਏ ਕੀਤਾ ਤੇ ਆਹ ਪਿੱਛੇ ਮੇਰੇ ਦੇਖ ਲਓ, ਇਹਨਾਂ ਨੇ ਪਲੇਟਾਂ ਭਰ ਲਈਆਂ, ਵੇਖ ਲਓ, ਆਹ ਦੇਖੋ। ਤੇ ਚਲੋ ਜੀ, ਮਿਲਦੇ ਹਾਂ ਹੁਣ ਇੱਕ ਨਵੇਂ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ। ਇੰਜੋਏ ਕੀਤਾ ਕੁੜੀਓ?
ਹਾਂਜੀ ਹਾਂਜੀ।
ਹਾਂਜੀ, ਬਹੁਤ ਕੀਤਾ। ਦੇਖ ਲਓ। ਹਾਂ, ਦੇਖੋ ਜੀ, ਇੰਡੀਆ ਦੇ ਵਿੱਚ ਮੌਜਾਂ ਸਕੂਟਰੀਆਂ ਤੇ ਬੀਬੀਆਂ। ਸਾਡੀ ਨਾ ਲਵਾ ਲਿਓ ਕਿਤੇ।
ਨਹੀਂ ਲਵਾਉਂਦੀ ਹੈ।